ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਹ ਤੇਰੀ।
9, 9:30 ਹੋ ਗਏ।
ਸਤਿ ਸ੍ਰੀ ਅਕਾਲ ਬੁਲਾਈ ਤੇ ਮੇਰਾ ਆ ਗਿਰ ਗਿਆ ਘਰ,
ਅੱਗ ਵੀ
ਪਾਥੀਆਂ ਵਾਲਾ ਘਰ।
ਅੱਗ ਵੀ।
ਅੱਗ ਤਾਂ ਨਾਲ ਹੀ ਬੁੱਝ ਜਾਂਦੀ ਹੈ।
ਪੋਚਾ ਪੂਚਾ ਲਾਵਾਂਗੇ, ਉਹੀ ਟਾਈਮ ਹੋ ਜਾਣਾ ਹੈ 9, 9:30, 8:30, 8:45 ਤਾਂ ਹੁਣ ਰੋਟੀ ਬਣਾਉਂਦੇ ਨੂੰ ਹੋ ਜਾਣਾ। 8:15 ਤਾਂ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਘਰ ਹੀ ਨਹੀਂ ਬਣ ਰਿਹਾ ਦੁਬਾਰਾ। ਚਲੋ ਜੀ, ਸਵੇਰ ਦਾ ਟਾਈਮ ਹੈ, ਯੂਵੀ ਦਾ ਟਾਈਮ ਬਸ ਹੋ ਗਿਆ ਤੇ ਵਲੌਗ ਜਿਹੜਾ ਆਪਾਂ ਸਵੇਰੇ ਤੋਂ ਸਟਾਰਟ ਕਰ ਲਿਆ। ਅੱਜ ਬਣਾਏ ਆਪਾਂ ਪਕੌੜਿਆਂ ਵਾਲੀ ਕੜੀ। ਪਕੌੜਿਆਂ ਵਾਲੀ ਕੜੀ।
ਪਕੌੜੇ ਕੱਲ ਬਣਾਏ ਤੇ।
ਪਕੌੜੇ ਤਾਂ ਕੱਲ ਬਣਾਏ ਲਏ ਤੇ ਵੀ ਉਹ ਤੁਸੀਂ ਕੱਲ ਵਾਲੀ ਵੀਡੀਓ 'ਚ ਦੇਖੇ ਹੋਣੇ। ਪਕੌੜੇ ਤਾਂ ਕੱਲ ਬਣਾ ਲਏ ਤੇ ਪਾਲਕ ਵਾਲੇ। ਅੱਜ ਪਾਲਕ ਵਾਲੇ, ਹੁਣ ਐ ਪਾਲਕ ਮੇਥੇ ਹੋਈ ਜਾਣੇ, ਕਦੇ ਪਾਲਕ ਦੇ ਪਕੌੜੇ ਪਾ ਲਿਆ ਕਰਾਂਗੇ ਕੜੀ 'ਚ, ਕਦੇ ਮੇਥੇ ਵਾਲੇ ਪਾ ਲਿਆ ਕਰਾਂਗੇ, ਹਨਾ?
ਹੋਰ ਕੁਛ ਹੋਰ ਬਣ ਜਾਂਦੇ ਨੇ ਗੋਲ ਗੋਲ ਛੋਟੇ ਛੋਟੇ, ਉਹ ਅਲੱਗ ਤਰ੍ਹਾਂ ਬਣਦੇ ਨੇ।
ਮੇਥੇ ਵਾਲੇ ਤਾਂ ਨਹੀਂ ਕਦੇ ਆਪਾਂ ਪਾਏ। ਹਾਂ, ਉਹ ਬਣਾ ਲਿਆ ਕਰਾਂਗੇ ਕਦੇ। ਤੇ ਕੱਲ ਮੈਂ ਵੀਡੀਓ 'ਚ ਤੁਸੀਂ ਦੇਖਿਆ ਹੋਣਾ ਵੀ ਮੇਰੇ 10,000 ਸਬਸਕ੍ਰਾਈਬਰ ਹੋ ਗਏ, ਤਾਂ ਮੈਨੂੰ ਬਹੁਤ ਖੁਸ਼ੀ ਹੋਈ। ਖੁਸ਼ੀ ਨਾਲ ਚੱਕਰ ਆਉਣ ਲੱਗ ਗਏ, ਬੀਪੀ ਵੱਧ ਗਿਆ।
ਬੀਪੀ ਵੱਧ ਗਿਆ।
10,000 ਤਾਂ ਪਲੀਜ਼ ਹੁਣ ਜਲਦੀ ਜਲਦੀ 11,000 ਵੀ ਕਰ ਦਿਓ ਹੁਣ ਫਟਾਫਟ। ਸਬਸਕ੍ਰਾਈਬ ਕਰੀ ਜਾਇਆ ਕਰੋ, ਤੁਹਾਨੂੰ ਫੈਮਿਲੀ ਵਲੌਗਸ ਆਪਾਂ ਵਧੀਆ ਵਧੀਆ ਦਿੰਦੇ ਤਾਂ ਹੈ। ਇੱਧਰ ਘਰ ਗਿਰੀ ਜਾਂਦਾ ਏ।
ਇਹ ਕੱਢ ਦਾਂਗੇ।
ਹੋਰ ਵਧੀਆ ਵਧੀਆ ਇਦਾਂ ਫੈਮਿਲੀ ਵਲੌਗਸ ਦੇ ਮਿਲਣਗੇ, ਹਨਾ? ਤੇ ਹੁਣ ਕਮੈਂਟ ਵੀ ਥੋੜੇ ਜਿਹੇ ਘੱਟ ਗਏ ਕੱਲ ਵਾਲੀ ਵੀਡੀਓ ਤੇ ਮੈਨੂੰ ਨਾ, ਪਰਸੋਂ ਵਾਲੀ ਵੀਡੀਓ ਤੇ ਮੈਨੂੰ 16 ਹੀ ਆਏ ਆ, ਕਿਉਂਕਿ ਅਸੀਂ ਹੁਣ ਕਮੈਂਟ ਰਿਪਲਾਈ ਰਿਪਲਾਈ ਹੁਣ ਕਰਦੇ ਨਹੀਂ, ਸ਼ਾਇਦ ਤੁਸੀਂ ਤਾਂ ਹੀ ਘਟਾਤੇ।
ਆਪਾਂ ਰਿਪਲਾਈ ਨਹੀਂ ਨਾ ਕਰਦੇ।
ਘਟਾਇਓ ਨਾ, ਪੜ੍ਹਦੇ ਜ਼ਰੂਰ ਆ, ਚਾਹੇ ਲਾਈਕ ਕਰੀਏ, ਹਨਾ?
ਲਾਈਕ ਵੀ ਤਾਂ ਕਰਦੇ ਆ।
ਲਾਈਕ ਵੀ ਤਾਂ ਕਰਦੇ ਆ, ਪੜ੍ਹਦੇ ਜ਼ਰੂਰ ਆ, ਜਵਾਬ ਹੀ ਨਹੀਂ ਬਸ ਇੱਕ ਦੇ ਪਾਉਂਦੇ।
ਪਹਿਲਾਂ ਹੀ ਦੱਸਿਆ ਸਾਨੂੰ ਟਾਈਮ ਘੱਟ ਹੁੰਦਾ।
ਹੋਰ ਟਾਈਮ ਹੀ ਨਹੀਂ ਮਿਲਦਾ ਜਮਾ ਵੀ, ਰਾਤ ਨੂੰ ਵੀ ਬਹੁਤ ਟਾਈਮ ਘੱਟ ਹੁੰਦਾ। ਅਸੀਂ ਕਦੀ ਕਦੀ ਨਾ ਐਵੇਂ ਹੁੰਦਾ, ਜਦ ਵੀਡੀਓ ਐਡੀਟਿੰਗ ਕਰਦੇ ਆ ਨਾ, ਜਦੇ ਸੌਂ ਜਾਂਦੀ ਆ ਮੈਂ ਤਾਂ।
ਹੋਰ ਥੱਕ ਜਾਂਦੇ ਆ।
ਥੱਕ ਜਾਂਦੇ ਆ, ਵੀਡੀਓ ਐਡੀਟਿੰਗ ਉਹ ਵਿਚਾਲੇ ਰੁਕ ਜਾਂਦੀ ਹੈ, ਸੌਂ ਜਾਂਦੀ ਆ। ਸਵੇਰੇ ਉੱਠ ਕੇ ਦੇਖਦੇ, ਹਾਏ ਆਹ ਕੰਮ ਤਾਂ ਕਰਿਆ ਹੀ ਨਹੀਂ ਰਾਤ ਨੂੰ। ਨੀਂਦ ਆ ਜਾਂਦੀ ਹੈ ਨਾ।
ਹੋਰ ਟਾਈਮ ਵੀ ਨਹੀਂ ਹੁੰਦਾ।
ਟਾਈਮ ਹੁਣ ਯੂਵੀ, ਜਿਵੇਂ ਹੁਣ ਯੂਵੀ ਵੀ ਸਕੂਲ ਜਾਂਦਾ ਏ, ਯੂਵੀ ਜਾਂਦਾ ਏ 8:45 ਸਕੂਲ, 3:15 ਸਕੂਲ ਤੋਂ ਆਂਦਾ। ਆਉਣ ਸਾਰ ਉਹਨੂੰ ਨਲਾਉਣਾ ਧਲਾਉਣਾ, ਰੋਟੀ ਪਾਣੀ ਦੇਣਾ, ਅੱਧਾ ਘੰਟਾ ਲੰਘ ਜਾਂਦਾ ਏ। ਅੱਧੇ ਘੰਟੇ ਬਾਅਦ ਉਹਨੇ ਟਿਊਸ਼ਨ ਜਾਣਾ ਵਿਚਾਰੇ ਨੇ। ਰਾਤ ਨੂੰ ਫਿਰ ਉਹਨੇ ਆਉਣਾ ਏ 6 ਵਜੇ। 6 ਵਜੇ ਤੇ ਆਉਣ ਸਾਰ ਉਹਨੂੰ ਰੋਟੀ, ਜੇ ਕਦੇ ਨਹੀਂ ਨਲਾਉਣ ਦਾ ਟਾਈਮ ਮਿਲੂਗਾ ਤਾਂ ਰਾਤ ਨੂੰ, ਸਵੇਰੇ ਨਹੀਂ ਯਾਨੀ ਕਿ ਉਹ ਨਹਾਉਂਦਾ, ਹੁਣ ਠੰਡ ਹੈ ਨਾ, ਸਵੇਰੇ ਨਹੀਂ ਬਸ ਨਹਾਉਂਦੇ ਵੀ ਠੰਡ ਕਰਕੇ।
ਠੰਡਾ।
ਹੁਣ ਰਾਤ ਨੂੰ 6 ਵਜੇ ਤੇ ਬਾਅਦ ਫਿਰ ਜਦੇ ਉਹੀ ਬਸ ਨਾਲ ਦੀ ਨਾਲ ਸਾਰਿਆਂ ਨੂੰ ਰੋਟੀ ਪਾਣੀ ਦਾ ਕੰਮ ਸ਼ੁਰੂ ਹੋ ਜਾਂਦਾ ਹੈ। ਉਹ ਤੋਂ ਬਾਅਦ ਸਾਰਾ ਕੰਮ ਨਿਬੇੜ ਕੇ ਸਾਡੀ ਵੀਡੀਓ ਦਾ ਕੰਮ ਸ਼ੁਰੂ ਹੋ ਜਾਂਦਾ, ਐਡੀਟਿੰਗ ਵਗੈਰਾ ਕਰਨਾ, ਹਨਾ?
ਹੋਰ
ਉਹੀ ਕਰਦੇ ਕਰਦੇ ਅਸੀਂ ਸੌਂ ਜਾਂਦੇ, ਉਸੇ ਨੂੰ ਲੱਗ ਜਾਂਦਾ ਹੈ।
ਘੰਟਾ 2 ਘੰਟੇ ਤਾਂ ਉਸੇ ਨੂੰ ਲੱਗ ਜਾਂਦਾ।
ਉਹੀ ਉਸੇ ਟਾਈਮ ਤੁਹਾਡੇ ਕਮੈਂਟ ਰਿਪਲਾਈ ਕਰਦੇ ਤੇ ਅਸੀਂ ਜਦ ਪਹਿਲਾਂ।
ਉਹ ਬੁਲਾ ਰਿਹਾ ਇੱਧਰ ਗੇਟ 'ਚ,
ਆਬੂ ਹਾਕਾ ਮਾਰ ਰਿਹਾ ਨਾ, ਮੰਮਾ ਮੰਮਾ ਕਰ ਰਿਹਾ।
ਇੱਧਰ ਆ ਗਿਆ ਹੁਣ ਉਹ।
ਉਹ ਆ ਗੇਟ 'ਚ।
ਬਸ ਇਹੀ ਦੱਸਣਾ ਸੀਗਾ ਵੀ ਉਸੇ ਟਾਈਮ ਅਸੀਂ ਸੋ ਜਾਂਦੇ ਆ ਜਿਹੜੇ ਟਾਈਮ ਤੁਹਾਡੇ ਕਮੈਂਟ ਰਿਪਲਾਈ ਕਰਦੇ ਤੇ ਪਹਿਲਾਂ, ਹੁਣ ਸੋ ਜਾਂਦੇ ਆ ਉਹ ਟਾਈਮ ਅਸੀਂ।
ਮੈਂ ਕਹਿੰਦਾ ਗੇਟ ਕੋਲ ਖੜਾ ਹੋ।
ਚਲੋ ਜੀ, ਸਵੇਰੇ ਉੱਠਣ ਸਾਰ ਤੁਸੀਂ ਦੇਖਿਆ ਫਿਰ ਕੰਮਾਂ ਤੇ ਟਾਈਮ ਹੀ ਨਹੀਂ ਮਿਲਦਾ।
ਹਾਂ, ਉਹਨੂੰ ਇੱਧਰ ਹੀ ਫੜਾਇਆ ਉਹ।
ਤੇ ਹੁਣ ਮਿਲਦੇ ਆ ਬਸ ਨਾ, ਹੁਣ ਮਿਲਦੇ ਆ ਅਗਲੇ ਵਲੌਗ 'ਚ। ਕਹਿ
ਬੀਬੀ ਲਾ ਲੈਂਦੀ।
ਫੱਟਾ ਸਾਰੇ ਖਾਣ ਲੱਗੇ ਕੜੀ ਚੌਲ। ਚੌਲ
ਥੋੜਾ ਅੱਛਾ।
ਥੋੜੇ ਜਿਹੇ ਚੌਲ ਬਣਾਏ ਆ, ਬਾਕੀ ਰੋਟੀ। ਉਹ ਤਾਂ ਮੈਂ ਵੀ ਰੋਟੀ ਉਹ ਖਾਊਂਗੀ, ਪਰ ਥੋੜੇ ਜਿਹੇ ਚੌਲ ਲਊਂਗੀ।
ਸੀਮਨ ਜੋਤ ਵੀ ਕਹਿ ਕੇ ਗਿਆ, ਖਾ ਕੇ ਗਿਆ ਨਹੀਂ।
ਚਲੇ ਗਿਆ, ਕਹਿੰਦਾ ਮੈਂ ਨਹੀਂ ਖਾਂਦਾ, ਜਿਹੜੀ ਚੀਜ਼ ਬਣੀ ਹੈ ਉਹੀ ਮੈਨੂੰ ਦੇ ਦਿਓ ਫਟਾਫਟ, ਮੈਂ ਜਾਣਾ। ਚੱਲ ਚੌਲ ਕਿਹੜਾ ਖਰਾਬ ਹੁੰਦੇ ਨੇ, ਚੌਲ ਤਾਂ ਬਾਅਦ ਚ
ਮੈਂ ਇੰਨੇ ਬਣਾਏ ਵੀ ਨਹੀਂ ਹੈਗੇ, ਘੱਟੇ ਬਣਾਏ ਸੀ।
ਆ ਜਾ ਬੂ, ਆਪਾਂ ਰੋਟੀ ਖਾਈਏ ਪੁੱਤ।
ਕਿਆ ਪਤਾ ਮਾੜੇ ਮਾੜੇ ਖਾ ਲਏ।
ਉਰੇ ਆ ਜਾ, ਆਪਾਂ ਰੋਟੀ ਖਾਈਏ, ਭੱਜ।
ਆ ਦੇ ਮੰਮੀ ਨੂੰ ਪੁੱਤ।
ਆ ਜਾ ਉਰੇ ਆ ਜਾ ਪੁੱਤ, ਆਪਾਂ ਰੋਟੀ ਖਾਈਏ, ਭੱਜਿਆ।
ਇਹ ਬੀਬੀ ਨੇ ਇੰਨਾ ਟਾਈਮ ਲਾਤਾ।
ਬੀਬੀ ਅੰਦਰੇ ਬਹਿ ਗਈ ਮੈਨੂੰ ਲੱਗਦਾ।
ਨਹੀਂ ਆ ਗਈ, ਉਹ ਆ ਗਈ, ਪਤਾ ਨਹੀਂ ਤਾਂ ਵੀ ਪਿੱਛੇ ਹੈ।
ਇਹ ਮੈਂ ਬਾਹਰ ਆਵਾਂ। ਬਸ ਦੋ ਰੋਟੀਆਂ ਤਾਂ
ਯੂਵੀ ਜੋਗੀ ਕੜੀ ਬਚੀ ਸੀ ਤਾਂ ਕੜੀ ਪੱਤੀ
ਪਖੌੜੀ ਜੀ ਨਾ ਮੈਨੂੰ ਪਾਇਓ।
ਹਾਂ ਪੁੱਤ, ਖਾ ਲਈ ਖਾ ਲਈ।
ਆਏ ਮੈਂ ਖੜਾ ਮਾ।
ਮੈਂ ਹੁਣ ਆਪਣੀ ਰੋਟੀ ਲੈ ਕੇ ਅੰਦਰ ਚੱਲੀ, ਕਿਉਂਕਿ ਮੈਂ ਰੋਟੀ ਉਹ ਖਾਊਂਗੀ, ਚੌਲ ਨਹੀਂ ਮੈਂ ਖਾਂਦੀ ਹੈਗੀ। ਥੋੜੇ ਜਿਹੇ ਕੜੀ ਮੈਨੂੰ ਦੁਬਾਰੇ ਗਰਮ ਕਰਨੀ ਪੈਣੀ।
ਹੋਰ ਲੈਣੇ ਪਾਪੇ?
ਆਏਂਗੇ ਚਾਵਲ ਦੇ ਦੇ।
ਹਾਂ ਦੇ ਦੇ।
ਦੇਖੀ।
ਓਏ ਪਿੱਛੇ ਪਿੱਛੇ ਨੂੰ ਪਤਾ ਰਿਹਾ ਇਹਨੇ। ਲਓ ਡੈਡੀ ਕੋਲ।
ਆ ਜਾਓ।
ਇੱਕ ਕੈਮਰਾ ਅੱਗੇ ਪਹਿਲੇ ਸਟਾਰਟ ਕਰਕੇ ਰੱਖਿਆ ਪਿਆ
ਉਹ ਦੇਖੀ ਕਿਆ ਕਰ,
ਉਹਨੂੰ।
ਉਧਰ ਦਿਖਾਈ, ਉਧਰ ਦਿਖਾਈ।
ਨਾ ਨਾ, ਉਸ ਤਰ੍ਹਾਂ ਉੱਤੇ
ਉਹਦਾ ਕੌਣ
ਇਹ ਇਹਨੂੰ ਐ ਕਹਿ ਰਿਹਾ ਵੀ ਉਤਰ ਜਾ, ਵੀ ਉਤਰ ਨਹੀਂ
ਉਧਰ ਦਾ ਤਾਂ
ਉਹਦੇ ਮਾਰੇ।
ਵੀ।
ਸਿੱਧਾ ਹੀ ਭਜਾ ਲਇਆ ਤਾਰ ਨੂੰ ਉੱਥੇ ਤੇ ਉਹ ਸਿੱਧਾ ਭਜਾ ਲਿਆ।
ਨਾ, ਉਰੇ ਰੋਕਿਆ ਮੰਮੀ ਵੀ ਉਤਰ ਜਾ, ਉਤਰਦੀ ਨਹੀਂ ਹੈਗੀ।
ਉਹਨੂੰ ਐ ਹੋਣਾ ਵੀ ਸਿਰੇ ਛੱਡਿਆ ਉਹਨੂੰ, ਉਹ ਛੱਡਣ ਗਿਆ ਹੋਣਾ।
ਹਾਂ।
ਲਓ ਜੀ, ਅਸੀਂ ਆਏ ਆ ਸਾਗ ਤੋੜਨ। ਦੇਖੀ ਲਸਣ ਵੀ ਮੱਤ ਹੋ ਗਿਆ ਆਪਾਂ
ਤੁਸੀਂ ਨਾ ਵਿੱਚ ਜਗ੍ਹਾ ਹੈਗੀ ਆ ਲਸਣ ਦੀ।
ਥੋੜੀ ਜਿਹੀ ਅੱਗੇ
ਖੇਤੋਂ ਕਾ ਸਾਗ ਹਲੇ ਗੰਦਲਾਂ ਵਾਲਾ ਸਾਗ ਨਹੀਂ ਹੋਇਆ ਨਾ, ਗੰਦਲਾਂ ਵਾਲਾ ਸਾਗ ਨਹੀਂ ਹੋਇਆ ਹਲੇ।
ਹੈ। ਚੱਲ ਜਿਹੜਾ ਮਰਜ਼ੀ ਹੋਇਆ ਅਸੀਂ ਤੋੜ ਲੈਣਾ ਏ।
ਕਿੰਨਾ ਸੋਹਣਾ ਲੱਗ ਰਿਹਾ ਹਰਿਆਲੀ ਦੇ ਵਿੱਚ।
ਜਿਹੜਾ ਬਰਸੀਨ ਦੇ ਵਿੱਚ ਆ, ਹਜੇ ਛੋਟਾ ਏ ਸਾਗ, ਵੱਡਾ ਨਹੀਂ ਹੋਇਆ, ਐਡਾ ਐਡਾ ਹੋਊਗਾ ਤਾਂ ਐਡਾ ਐਡਾ ਸਾਗ ਹੋਣਾ ਏ।
ਉਰੇ ਉਰੇ ਫੋਟੋ ਸ਼ੂਟ ਕਰਾਏ। ਹਾਂ, ਐਡਾ ਐਡਾ ਹੋ ਜੂ ਹਨਾ।
ਹੋਰ
ਉਰੇ ਜੇ ਫੋਟੋਆਂ ਖਿਚਾਏ ਹਰਿਆਲੀ ਦੇ ਵਿੱਚ ਕਿੰਨੀਆਂ ਸੋਹਣੀਆਂ ਆਉਂਦੀਆਂ ਨੇ।
ਹੋਰ ਤੋੜ
ਮੈਂ ਨਹੀਂ ਬੋਲਣਾ। ਮੇਰੇ ਫੋਨ 'ਚ ਪੈਸੇ ਵੀ ਖਤਮ ਹੋ ਗਏ।
ਫੋਨ ਕਰਕੇ ਬੁਲਾ ਲਾ।
ਅੱਜ ਖਤਮ ਹੋਏ ਨੇ।
WhatsApp ਕਾਲ।
ਮੇਰੇ ਤਾਂ 2000 ਰੁਪਇਆ ਵੀ ਨਹੀਂ ਆਇਆ ਦੇਖੀ।
ਕਿਹੜਾ 2000?
ਜਿਹੜਾ ਕੱਟਿਆ ਗਿਆ ਤਾਂ।
ਕਿਹੜਾ ਕੱਟਿਆ ਗਿਆ?
ਗੂਗਲ ਪੇ 'ਚ ਮੈਂ ਤਾਂ ਬੰਦ ਕਰਾਂ। ਗੂਗਲ।
ਅਸੀਂ ਅੱਜ ਤੋੜ ਰਹੇ ਘਰ ਦਾ ਸਾਗ ਬਿਲਕੁਲ, ਬਸ ਜ਼ਿਆਦਾ ਨਹੀਂ ਬਣਾਉਂਦੇ, ਬਸ ਦੋ ਟਾਈਮ ਦਾ ਹੀ ਬਣਾਵਾਂਗੇ ਕਿਉਂਕਿ ਪਿੱਛੇ ਸਾਗ ਸਾਰਾ ਡੋਲਿਆ ਏ।
ਹੈਲੋ, ਆ ਜਾਓ।
ਉਹ ਨਹੀਂ ਸਾਗ ਲੱਗ ਰਿਹਾ ਲੈਣ।
ਕਿਹੜੀ?
ਉਹ ਲੈਣ।
ਮੂਲੀਆਂ ਨੇ।
ਮੂਲੀਆਂ।
ਮੂਲੀਆਂ ਨਾ ਤਾਂ ਦੇਖਾਂਗੇ ਇਹ
ਉਹ ਤਾਂ ਮੂਲੀਆਂ ਨੇ।
ਕੱਚਾ ਸਾਗ ਹੈ ਬਿਲਕੁਲ।
ਨਾ ਵਧੀਆ ਲੱਗਦਾ।
ਫਿਰ ਤਾਂ ਇੱਕ ਪਾਸੇ ਹੀ ਰੱਖ ਦਾਂਗੇ। ਜਿਹਨੂੰ ਸੁਣਨਾ ਸੁਣ। ਆਪਾਂ ਬਰਸੀਨ ਮੱਧ ਰਹੇ ਆ, ਮੈਂ ਅੱਗੇ ਅੱਗੇ ਜਾਈ ਜਾਂਦੀ, ਤੂੰ ਮੇਰੇ ਪਿੱਛੇ ਪਿੱਛੇ ਆਈ ਜਾਂਦੀ।
ਮਿਲਿਆ ਨਹੀਂ ਕੁਛ ਵੀ।
ਪਿਛਲੀ ਵਾਰ ਵਾਂਗੂ ਕਮੈਂਟ 'ਚ ਲੋਕ ਗਾਲਾਂ ਕੱਢਣਗੇ ਸਾਰੇ
ਮੰਮੀ ਆ ਜਾਓ। ਉਹ ਮੰਮੀ ਕਹਿੰਦੀ ਉੱਥੇ ਆ ਜਾਓ ਮੰਮੀ ਕੋਲੇ।
ਵੀ ਬਰਸੀਨ ਮੱਧ ਰਹੀ ਏ।
ਆ ਲਓ। ਹਾਂ, ਵੀ ਨਾਟਕ ਕਰਨ ਆਉਂਦੀ ਨੇ ਉਰੇ।
ਹੋਰ ਵੀ ਨਾਟਕ ਕਰਨ ਆਉਂਦੀਆਂ, ਗਾਲਾਂ ਕੱਢਣਗੇ ਲੋਕ ਸਾਰੇ ਕਮੈਂਟਾਂ 'ਚ ਪਿਛਲੀ ਵਾਰ ਵਾਂਗੂ।
ਪਿਛਲੀ ਵਾਰ ਵਾਂਗੂ।
ਹੋਰ।
ਆ ਮੇਰਾ ਸੂਟ ਕਿੰਨਾ ਖੁੱਲਾ ਹੋਇਆ।
ਅੱਧਾ ਤਾਂ ਲਸਣ ਦਾ ਅੱਧਾ ਪਾਪਾ।
ਮੇਰਾ ਇਹਦਾ ਘੇਰਾ ਹੋਊਗਾ 21 22 20। ਹਾਂ ਹੋਊਗਾ।
22 23।
ਹਾਂ, ਕਿਉਂਕਿ ਇਹ ਜੱਦਾ ਨਾ ਫਿਰ ਪੂਰੀ ਤਾਂ ਖੜ ਕੇ ਬਣਾਉਂਗੇ।
23 ਦੇ ਕਰੀਬ ਆ। ਥੱਲੇ ਤੋਂ
ਫੋਟੋ ਵੀ ਬਣਾ ਲੈਂਦੇ
ਆਇਆ ਦੇਸੀ ਸਰੋਂ ਦਾ ਸਾਗ।
ਹੈ।
ਆਇਆ ਦੇਸੀ ਸਰੋਂ।
ਦੇਸੀ ਸਰੋਂ ਦਾ ਸਾਗ ਹੈ ਇਹ।
ਇਹ ਖੁੰਝੇ 'ਚ ਸਰੋਂ ਹੋ ਗਈ ਪਰਾਂ ਨੂੰ।
ਖਣੇ ਕਾਹਦਾ ਤੋੜਨਾ?
ਆ ਮਟਰ ਦੀ ਫਲੀਆਂ ਕਰ ਲੱਗਣਗੀਆਂ।
ਸਿੱਖਣ ਦਾ ਟਾਈਮ ਤਾਂ ਹੁਣ ਹੈ, ਹੁਣ ਕਿ ਬੁੜੀਆਂ ਹੋ ਕੇ ਸਿੱਖੂਗੇ।
ਆ ਜਿੰਨਾ ਵੀ ਸਾਗ ਇਹ ਚ ਪਿਆ ਸਾਰਾ ਮੈਂ ਤੋੜਿਆ ਹੈ।
ਲੈ ਲੈ, ਝੂਠ ਲਿਆ ਲਿਆ ਕੇ ਇਕੱਠਾ ਕਰੀ ਜਾਂਦੀ ਹੈ, ਕਹਿੰਦੀ ਮੈਂ ਤੋੜਿਆ।
ਚੱਲ ਯੋਗਦਾਨ ਤਾਂ ਪਾਇਆ ਤੇ ਮੰਮੀ ਨੇ ਸਾਨੂੰ ਕੱਢਤਾ ਬਾਹਰੇ।
ਇਹ ਆ ਲੋ। ਮੈਂ ਕਹਿੰਦੀ ਸਾਗ ਬਹੁਤ ਆ।
ਬਾਕੀ ਸਾਰਿਆਂ ਨੇ ਵੀ ਕਹਿਤਾ ਵਿੱਚੋਂ ਬਾਹਰ ਨਿਕਲਿਓ ਕਿਉਂਕਿ ਆਹ ਦੇਖੋ ਬਰਸੀਨ ਸਾਨੂੰ ਹੈ।
ਉਹ ਦੇਖੀ ਲੈ ਆਹ ਕਰ, ਅੱਜ ਇੱਧਰ ਸਾਰੇ ਉਹਦੀਆਂ ਸਬਜ਼ੀਆਂ ਦੀ ਸਾਫ ਸਫਾਈ ਹੋ ਰਹੀ ਆ। ਵਧੀਆ ਜਿੰਨੀ ਸਾਫ ਸਫਾਈ, ਗੁੱਡੀਆਂ ਜਾ ਰਹੀਆਂ, ਸਾਫ ਸਫਾਈ ਹੋ ਰਹੀ ਆ।
ਗੁੱਡੀਆਂ ਜਾ ਰਹੀਆਂ ਨੇ ਗੁੱਡੀਆਂ। ਚਲੋ ਆਪਾਂ ਡੈਡੀ ਨੂੰ, ਮੰਮੀ ਨੇ ਕਿਹਾ ਡੈਡੀ ਤੋਂ ਪਲਕ ਵੜਵਾ ਲਓ।
ਫਿਰ ਐਵੇਂ ਆ ਵੀ ਬਹੁਤ ਸਬਜ਼ੀਆਂ ਨਾ ਕੱਲੀ ਕੱਲੀ ਬਹੁਤ ਸੋਹਣੀਆਂ ਲੱਗਦੀਆਂ ਇਹ ਹੈ।
ਆਪਾਂ ਆਹੀ ਕੰਮ ਕਰ ਲੈਂਦੇ ਆ ਫਿਰ, ਆਹੀ ਕੰਮ ਕਰ ਲੈਂਦੇ ਆਪਾਂ, ਕਵਾੜੇ ਵੱਟ ਲੈਂਦੇ ਆ ਹੈ।
ਕਰ ਲਈ ਚੱਲ ਫਿਰ। ਹਾਂ, ਕਬਾੜ ਵੱਟ ਲੈਂਦੇ।
ਰਹਿਣ ਦੋ ਫਿਰ।
ਹੈ। ਅਰੇ ਕਿੰਨਾ ਕਬਾੜ ਕੱਢਿਆ
ਕੱਢਿਆ ਆ। ਹੋਰ ਇਹਦੇ ਚ ਮਟਰਾਂ ਚ
ਨਾ, ਗਾਜਰਾਂ 'ਚ ਤਾਂ ਰਹਿੰਦਾ ਹਲੇ।
ਰਹਿੰਦਾ, ਆਰੇ ਕਿੰਨਾ ਕਬਾੜ ਰਹਿੰਦਾ।
ਗਾਜਰਾਂ ਦਾ ਆਪੇ ਢੱਕ ਲੈਣਗੇ, ਉਹਨਾਂ ਨੂੰ ਕੱਢਣ ਦੀ ਲੋੜ ਨਹੀਂ ਹੁੰਦੀ।
ਅੱਛਾ, ਮਟਰਾਂ
ਅੱਛਾ,
ਇਹਦਾ ਮਟਰਾਂ ਚ ਕੱਢਣ ਦੀ ਲੋੜ ਹੁੰਦੀ ਆ।
ਨੂੰ ਪੈਂਦੀ ਆ।
ਅੱਜ ਅਸੀਂ ਖੇਤਾਂ ਦੀ ਸੈਰ ਕਰਨ ਆਏ ਆ, ਸਾਰਾ ਸਿਆਲ ਉਰੀ ਸੈਰ ਕਰਨੀ ਆ ਹੁਣ।
ਉਹ ਉੱਥੇ ਕਹਿ ਰਹੇ ਤੇ ਦੋ ਮੂਲੀਆਂ ਹੋਈਆਂ ਪਈਆਂ ਨੇ, ਪੱਟ ਕੇ ਲੈ ਜਾਂਗੇ ਫਿਰ।
ਸ਼ਾਮ ਨੂੰ ਸਾਗ ਨਾਲ ਖਾ ਲਾਂਗੇ ਨਾ, ਤੇਜ਼ਾਬ ਨਹੀਂ ਬਣਦਾ।
ਹਾਂ, ਆ ਜਾਓ, ਉਹ ਕੁੱਤਾ ਤੜਵਾਈਏ।
ਚਲੋ ਪਾਲਕ ਤੜਵਾ ਲਓ।
ਉਹ ਤਾਂ ਆਵੇ ਪੱਟ ਲੂੰਗਾ ਮੋਟੇ ਮੋਟੇ ਜਿਹੜੇ ਮੋਟੀਆਂ ਹੋਣਗੀਆਂ।
ਓਕੇ।
ਉਹਨੂੰ ਮੰਮੀ ਨੂੰ ਦਿਖਾਣੀ ਪਊਗੀ ਕਿਉਂਕਿ ਮੰਮੀ ਲਾਣੇਦਾਰ ਨਹੀਂ ਤਾਂ ਹੋਈ ਆ, ਕੋਈ ਦੱਸੂਗੀ।
ਲਾਣੇਦਾਰ ਦਾ ਕਹਿਣਾ ਹੀ ਮੰਨਦਾ ਕੋਈ ਲਾਣੇਦਾਰ।
ਹਾਂ, ਚਲੋ ਉਧਰ ਨੂੰ ਮੁੜ ਜਾਓ ਹੁਣ, ਲਸਣ ਤੋਂ ਬਚਾ ਕੇ ਉੱਥੇ ਧਰ ਕੇ ਆਉਣਾ।
ਚਲੋ ਯਾ ਚਲੋ ਚਲੋ।
ਆ ਫਰਵਰੀ ਚ ਲੱਗਣਗੇ ਮਟਰ।
ਕੀ ਖੇਤਾਂ 'ਚ ਕੰਮ ਕਰ ਰਹੇ ਆ, ਦੇਖ ਲੈ ਉੱਧਰ ਵੀ ਰੇਹ ਪਾ ਰਹੇ ਹੈ, ਸਾਰੇ ਆਪਦਾ ਆਪਦਾ ਕੰਮ ਕਰ ਰਹੇ ਆ ਖੇਤਾਂ 'ਚ।
ਮਟਰ। ਹੂੰ ਹੂੰ ਹੂੰ
ਆਪਾਂ ਸਾਗ ਤੋੜ ਰਹੀਆਂ ਏ, ਨਾਲੇ ਵੀਡੀਓ ਬਣਾ ਰਹੀਆਂ ਏ, ਹਨਾ।
ਕਿੰਨਾ ਮਜ਼ਾ ਆ ਰਿਹਾ ਨਾ ਅੱਜ।
ਹੋਰ ਬਹੁਤ ਮਜ਼ਾ ਆ ਰਿਹਾ ਕਿਉਂਕਿ ਸਾਰੇ ਖੇਤਾਂ 'ਚ ਨੇ। ਉੱਧਰ ਮਾਸੀ ਵੀ ਫਿਰ ਰਹੀ ਆ, ਉਹ ਰਹੀ ਖੇਤਾਂ 'ਚ।
ਮੈਂ ਕਿਹਾ ਤਾਂ ਹੈਗਾ ਵੀ ਆ ਜਾਓ।
ਸਾਰੇ ਖੇਤਾਂ 'ਚ ਕੰਮ ਕਰ ਰਹੇ ਆ। ਛੋਟਾ ਜਿਹਾ ਬੱਚਾ ਵੀ ਫਿਰ ਰਿਹਾ ਇੱਕ।
ਆਬੂ ਸੋ ਗਿਆ, ਨਹੀਂ ਉਹਨੂੰ ਵੀ ਲੈਣਾ ਤਾਂ ਸੀ, ਹੈਨਾ।
ਹਾਂ ਉਹ ਦੇਖ, ਹਾਂ
ਮੰਮੀ ਨੂੰ ਕਹਿੰਦੀ ਵੀ ਆ ਜਾ।
ਅਬੂ ਰਹਿ ਗਿਆ, ਇਹ ਅਬੂ ਰਹਿ ਗਿਆ। ਅਬੂ ਨੇ ਮਰਸੀਨ ਮੱਦਣ ਮਧਵਾਣੀ ਦੀ ਕੱਲ ਵਾਂਗੂ ਨਾ।
ਸੋ ਗਿਆ, ਲੇਟ ਹੋ ਗਏ। ਮੰਮੀ ਉਹਨਾਂ ਬੈਂਕ 'ਚ ਵਗ ਗਏ, ਨਹੀਂ ਤਾਂ ਜਿੰਨਾ ਪਹਿਲਾਂ ਤੋੜ ਦਿੰਦੇ 11 ਵਜੇ ਆਪਾਂ।
ਹਾਂ ਨਾ, ਸਾਡੇ ਪੇਂਡੂ ਬਲੌਗਸ ਨੂੰ ਪਲੀਜ਼ ਪਸੰਦ ਕਰਿਆ ਕਰੋ ਹਨਾ, ਵੱਧ ਤੋਂ ਵੱਧ।
ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਤੇ ਮੇਰੀ ਵੀਡੀਓ ਨੂੰ ਵੀ ਦੇਖਿਆ ਕਰੋ ਜਿਹੜੇ।
ਤੇਰੇ ਨੂੰ 10K ਕਰ ਦੋ, ਮੇਰੇ ਨੂੰ 12,000 ਕਰ ਦੋ ਪਲੀਜ਼ ਜਲਦੀ।
ਹਾਂ, ਸੱਤੇ ਕਰ ਦੋ, ਹਲੇ ਤਾਂ ਸੱਤ ਵੀ ਨਹੀਂ ਹੋ ਰਹੇ, ਉੱਥੇ ਹੀ ਅਟਕੇ ਖੜੇ ਨੇ,
ਹੋ ਜਾਣਗੇ, ਹੋ ਜਾਣਗੇ, ਟੈਨਸ਼ਨ ਨਾ।
ਖੜ ਗਏ। ਤੇ ਜਿਹੜੇ ਚੈਨਲ ਨੂੰ ਉੱਧਰ ਵੀ ਦੇਖਦੇ ਨੇ, ਪਲੀਜ਼ ਮੇਰੇ ਚੈਨਲ ਨੂੰ ਵੀ ਦੇਖਿਆ ਕਰੋ, ਬੋਪਾ ਰਾਈ ਵੀਡੀਓਜ਼।
ਵਾਹਿਗੁਰੂ ਤੇ ਕਿਰਪਾ ਰੱਖ ਤੇ ਖੂਬ ਮਿਹਨਤ ਕਰਾਂਗੇ, ਖੂਬ ਮਿਹਨਤ ਕਰਾਂਗੇ, ਖੂਬ ਮਿਹਨਤ ਕਰਾਂਗੇ, ਆਪਣੀ ਮਿਹਨਤ ਨਾਲ ਸਾਰਾ ਕੁਝ ਉਹ ਕਰਾਂਗੇ।
ਹਾਂ, ਆਹ ਕੰਮ ਹੁਣ ਆਪਣਾ ਵੱਧਦਾ ਹੀ ਰਹਿਣਾ ਹੈ, ਕਿਹੜਾ ਘਟਣਾ।
ਹਾਂ,
ਜੇ ਐਵੇਂ ਆਪਣੇ ਐਂ ਬਸ ਪਿਆਰ ਆਪਾਂ ਨੂੰ ਕਰਦੇ ਰਹਿਣਾ ਹਨਾ।
ਔਰ ਵਲੌਗ ਕਦੇ ਵੀ ਤੁਹਾਨੂੰ ਹਮੇਸ਼ਾ ਪੇਂਡੂ ਵਲੌਗ ਹੀ ਦਿਖਾਵਾਂਗੇ।
ਹਾਂ,
ਕਦੇ ਵੀ ਐ ਨਹੀਂ ਹੋਊਗਾ ਵੀ ਜੇ ਬੰਦੇ ਕੋਲ ਦੋ ਪੈਸੇ ਉਹ ਵੱਧ ਆ ਜਾਣ ਤਾਂ ਹਨਾ ਵੀ ਚਲੋ ਸ਼ਹਿਰੀ ਵਲੌਗਾਂ 'ਤੇ ਆ ਜਾਓ ਹਨਾ। ਆਪਾਂ ਨਹੀਂ ਬਦਲਦੇ, ਅਸੀਂ ਨਹੀਂ ਬਦਲਦੇ, ਅਸੀਂ ਤਾਂ ਚੁੱਲ੍ਹੇ ਵਾਲੇ ਹੀ ਰਹਾਂਗੇ, ਚੁੱਲ੍ਹੇ ਵਾਲੇ ਹੈਗੇ ਆ, ਚੁੱਲ੍ਹੇ ਵਾਲੇ ਹੀ ਰਹਾਂਗੇ ਹਨਾ।
ਨਾ ਨਾ, ਆਪਾਂ ਸ਼ਹਿਰੀ ਐਟੀਟਿਊਡ ਨਹੀਂ ਲਿਆਂਦੇ। ਆ ਜਾਓ ਮੰਮੀ, ਬਹੁਤ ਆ, ਚੁੱਲ੍ਹੇ ਹੀ ਰਹਾਂਗੇ। ਨਾਲੇ ਮੰਮੀ ਨੂੰ ਐ ਕਿਹਾ ਤਾਂ ਵੀ ਸਾਗ ਘੱਟ ਤੋੜਨਾ ਹੈ, ਫਿਰ ਵੀ ਦੇਖੋ ਲਾਹਾ।
ਦੇਖ ਲੈ ਫੇਰ ਗਰਾ ਭਰ ਲਈ ਹਨਾ, ਦੇਖੀ ਇੰਨਾ ਸਾਗ ਉੱਧਰ ਪਿਆ ਏ, ਓਨਾ ਹੀ ਉੱਧਰ ਤੋੜ ਲਿਆ।
ਹਾਂ, ਨਾਲੇ ਆ ਇੱਧਰ ਦੇਖੋ, ਆ ਇੱਧਰ ਦੇਖੋ।
ਸਾਗ ਦਾ ਲਾਹਾ ਕਿੰਨਾ ਹੁੰਦਾ ਪਿੰਡ 'ਚ ਤੀਵੀਆਂ ਨੂੰ ਦੇਖ।
ਹਾਂ, ਦੇਖੀ ਜਿਹੜਾ ਹੁਣ ਦੂਰ ਦੀ
ਹਾਂ ਬਚਾ ਕੇ ਜਾ ਰਹੇ ਆ ਹੁਣ, ਖੁਰਪੀਆਂ ਨਹੀਂ, ਨਹੀਂ ਤਾਂ ਕਬਾੜ ਵੀ ਪੱਟ ਲੈਂਦੇ। ਦੇਖੀ ਪਾਲਕ ਤਾਂ ਗੰਜੀ ਹੋ ਗਈ।
ਪਾਲਕ ਰਹੀ ਨਹੀਂ ਹੁਣ ਪਾਲਕ ਵਾਸਤੇ, ਹੁਣ ਕੁਝ ਵੀ ਨਾ ਸੋਚੇ ਪਾਲਕ ਦਾ ਬਣਾਉਣਾ।
ਤੇ ਪਾਲਕ ਉਹਦੇ ਸੱਤ ਲਾਵਾਂ ਲੈ ਲਈ ਤੇ
ਪਨੀਰ ਲਿਆ ਕੇ ਪਾਲਕ ਪਨੀਰ ਬਣਾ ਲੈਂਦੇ ਆ।
ਲੈ
ਉਹ ਪਾਣੀ
ਚਲੋ ਜੀ, ਹੁਣ ਅਸੀਂ ਚੱਲੇ
ਕੀ ਉਹ ਤਾਂ ਹੈ ਨਹੀਂ ਪਾਲਕ।
ਪਾਣੀ
back home, back home, back to home. ਸਹੀ ਬੋਲ ਰਹੀ ਹਾਂ ਮੈਂ?
ਹਾਂ,
ਮੈਨੂੰ ਅੱਧੀ ਇੰਗਲਿਸ਼ ਆਉਂਦੀ ਨਹੀਂ ਭਾਈ, ਗੁੱਸਾ ਨਾ ਕਰਿਓ, ਮਜ਼ਾਕ ਵੀ ਨਾ ਕਰਿਓ ਕਿਉਂਕਿ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ।
ਲੈ ਗੁੱਸਾ ਕਰਨ ਦੀ ਕੀ ਗੱਲ ਹੈ ਚ। ਮੰਮੀ ਭਾਂਡੇ ਚੱਕ ਕੇ ਅੱਗੇ ਅੱਗੇ ਜਾ ਰਹੀ ਆ, ਅਸੀਂ ਕੈਮਰੇ ਚੱਕੀ ਜਾ ਰਹੇ ਆ।
ਅਸੀਂ ਵਿੱਚ ਲਓ ਜੀ, ਟਾਈਮ ਕਿੰਨਾ ਹੋ ਗਿਆ?
ਟਾਈਮ 1:15 ਹੋ ਗਿਆ।
1 ਵੱਜ ਗਿਆ। ਠੀਕ ਹੈ, ਸਾਗ ਜ਼ਿਆਦਾ ਤਾਂ ਨਹੀਂ ਹੈ।
ਜ਼ਿਆਦਾ ਨਹੀਂ।
ਲਓ ਜੀ, ਇੱਕ ਦਾ ਟਾਈਮ ਹੋ ਗਿਆ ਤੇ ਹੁਣ ਅਸੀਂ ਲੱਗ ਗਏ ਸਾਗ ਧਰਨ। ਐਵੇਂ ਆ ਫਿਰ 4-5 ਘੰਟੇ ਰਿੱਝੂਗਾ ਤਾਂ ਵਧੀਆ ਰਿੱਝੂਗਾ। ਅੱਜ ਪਰਾਤ ਨਹੀਂ ਰੱਖੀ ਹੈਗੀ, ਦੇਖੀ ਅੜਕ ਰਿਹਾ ਏ।
ਨਹੀਂ ਅੜਕਦਾ, ਅੜਕਦਾ ਨਹੀਂ।
ਨਾ, ਆਹ ਢਿੱਲਾ ਜਿਹਾ ਹੋ ਰਿਹਾ ਏ। ਇੱਕ ਮਸ਼ੀਨ ਦੀ ਇੱਕ ਲੱਤ ਨਾ ਸਾਡੀ ਆ ਦੇਖੋ ਕਹੀ ਜੀ ਹੈ। ਹੁਣ ਇੰਨੀਆਂ ਸੋਹਣੀਆਂ ਮਸ਼ੀਨਾਂ ਆ ਗਈਆਂ, ਉਹ ਲੈ ਲਓ।
ਹਾਂ ਤਾਂ ਹਾਲੇ ਵਧੀਆ ਚੱਲ ਰਹੀ ਹੈ, ਇੰਨੀ ਸੋਹਣੀ ਮਸ਼ੀਨ ਵਧੀਆ ਚੀਰ ਰਹੀ ਹੈ।
ਉਹ ਜਿਹੜੀਆਂ ਮਸ਼ੀਨਾਂ ਹੁਣ ਆਈਆਂ ਨੇ, ਛੇਤੀ ਛੇਤੀ ਕੱਟਦੀਆਂ ਨੇ ਸਾਗ ਨੂੰ।
ਜਿਹੜੀ ਟੋਕੇ ਦੀ ਮਸ਼ੀਨ ਵਰਗੀ ਨਹੀਂ ਹੁੰਦੀ, ਉਹ ਮਸ਼ੀਨਾਂ ਆਈਆਂ ਹੁਣ। ਪਿੱਛੇ ਪਿੱਛੇ ਸਾਰਾ ਉਹ ਆਲੇ ਦੁਆਲੇ ਗੰਦ ਵੀ ਨਹੀਂ ਖਿੰਡਦਾ, ਸਿੱਧਾ ਇੱਕ ਪਾਸੇ ਜਾਂਦੀ ਆ।
ਨਾ, ਉਹਨੂੰ ਫੜਨ ਦੀ ਵੀ ਲੋੜ ਨਹੀਂ ਪੈਂਦੀ। ਉਹਨੂੰ ਫੜਨ ਦੀ ਵੀ ਲੋੜ ਨਹੀਂ ਪੈਂਦੀ, ਭਾਰੀ ਹੁੰਦੀ ਆ ਨਾ ਉਹ।
ਹੋਰ ਜ਼ੋਰ ਲੱਗਦਾ।
ਕੁਛ ਉਹ ਵੀ ਥੋੜ੍ਹੀ ਜਿਹੀ ਮਸ਼ੀਨ ਭਾਰੀ ਆ ਇਹ।
ਭਾਰੀ ਨਹੀਂ ਹੈਗੀ।
ਮਸ਼ੀਨ ਭਾਰੀ ਨਹੀਂ ਹੈ, ਆ ਕੁੰਡਾ ਜਿਹਾ ਟੁੱਟਿਆ ਵਾ ਇਹਦਾ। ਲੈ ਟਿਊਸ਼ਨ ਟੋਪੀ ਲੈ ਲੈ ਸਿਰ ਤੇ,
ਹਾਂ, ਆਹ ਵਾਲੀ ਲੈ ਲਓ।
ਹਵਾ ਚੱਲਦੀ ਹੈ ਨਾ ਆਇਆ ਭਾਈ। ਆਹੀ
ਤੁਸੀਂ
ਨਹਾ ਲਿਆ?
ਵਾਲੀ ਲੈ ਲੈ।
ਨਾ ਅੱਗੇ।
ਹਾਂ, ਨਹਾ ਲਿਆ
ਚੱਲ ਪਾਣੀ ਤੱਤਾ ਪਿਆ ਤਾ, ਪਾਣੀ ਤੱਤਾ ਪਿਆ
ਹੈ।
ਮੰਮਾ, ਮੇਰਾ ਪੋਪਟ ਹੋ ਗਿਆ।
ਤਾ।
ਹਾਂ, ਪਾਣੀ ਕੀ ਹੋ ਗਿਆ?
ਮੈਂ ਨਾ ਉਹ ਪਾਣੀ ਪੀਣਾ ਤੀ, ਇਸ ਲਈ ਮੈਂ ਪਾਣੀ ਕੋਸਾ ਕਰਨ ਬੈਠ ਗਿਆ।
ਹੂੰ ਹੂੰ
ਮੈਂ ਬਾਰ ਬਾਰ ਉਹ ਗੈਸ ਚਲਾਈ ਗਿਆ, ਚੱਲਿਆ ਹੀ ਨਹੀਂ।
ਥੱਲੇ ਤੇ ਬੰਦ ਤਾਂ
ਫਿਰ ਮੈਂ ਥੱਲੇ ਤੇ ਦੇਖਿਆ ਗੈਸ ਬੰਦ ਤਾਂ ਫਿਰ ਮੈਂ
ਤੇ ਆਵਾਜ਼ ਨਹੀਂ ਮਾਰ ਹੁੰਦੀ, ਉਲਟੇ ਕੰਮ ਕਰੀ ਜਾਂਦਾ ਏ।
ਫਿਰ ਬੰਦ ਕਰਤਿਆ
ਮੈਂ ਕਰ ਦੇਖਦੀ ਆ ਜਾ ਕੇ ਕਰਤਾ
ਕਰਤਿਆ।
ਨਾ, ਇੰਨੀ ਛੇਤੀ ਤਾਂ ਨਹੀਂ ਇੰਨੀ ਛੇਤੀ ਨਹੀਂ ਹੁੰਦਾ, ਮੈਂ ਬੰਦ ਕਰ ਦੇ।
ਹੈ।
ਮੈਂ ਥੱਲੇ ਤੇ।
ਐ ਨਾ ਚਲਾਏ ਕਰ, ਕਈ ਵਾਰ ਥੱਲੇ ਬੰਦ ਹੁੰਦਾ, ਉੱਪਰ ਤੇ ਗੈਸ ਬੰਦ ਰੱਖੇ ਕਰ। ਟੋਪੀ ਲੈ ਲੈ। ਲੋ ਜੀ, ਟਾਈਮ ਹੋ ਗਿਆ ਆਪਣਾ 4:15, ਕਿਉਂਕਿ 4 ਵਜੇ ਯੂਵੀ ਟਿਊਸ਼ਨ ਜਾਂਦਾ ਹੈ ਤੇ ਯੂਵੀ ਨੂੰ ਗਏ ਨੂੰ 15 ਮਿੰਟ ਹੋ ਗਏ। ਯੂਵੀ ਨੂੰ ਗਏ ਨੂੰ ਹੋ ਗਏ 15 ਮਿੰਟ। ਇਹ ਸਾਗ ਵੀ ਆਪਣਾ ਅੱਧਾ ਰਿੱਝ ਗਿਆ ਹੋਣਾ, ਐਨ ਰਿੱਝ ਗਿਆ ਹੋਣਾ। ਮੈਂ ਦਿਖਾਉਂਦੀ ਆ ਤੁਹਾਨੂੰ। ਤਾਂ ਦੇਖੋ ਸਾਗ ਰਿੱਝ ਰਿਹਾ। ਉਧਰ ਮੰਮੀ ਧੋ ਰਹੀ ਆ ਕੱਪੜੇ, ਸਾਰੇ ਕੱਪੜੇ ਧੋਤੇ। ਬਸ ਹੁਣ ਘੰਟੇ ਡੇਢ ਘੰਟੇ ਤੱਕ ਸਾਗ ਚਾਲਣ ਪਾ ਦੇਣਾ।
ਮੈਂ ਨਾ ਅੱਜ ਮਤਲਬ ਮੈਂ ਜਦ ਮੈਂ ਸਾਗ ਚਰਵਾ ਰਹੀ ਸੀਗੀ, ਮੈਂ ਔਰ ਮੰਮੀ ਵੀ ਸਾਗ ਧਰ ਰਹੇ ਸੀ, ਮੈਂ ਸਾਗ ਚੀਰ ਰਹੀ ਤੀ, ਚੀਰਦੀ ਚੀਰਦੀ ਨੇ ਨਾ ਬਸ ਸਾਰਾ ਚੀਰੇ ਦਿਆ ਤਾ, ਥੋੜ੍ਹਾ ਜਿਹਾ ਰਹਿ ਗਿਆ ਤਾਂ ਐਂਡ ਨਾ ਚੀਰਨੇ ਵਾਲਾ, ਮਤਲਬ ਸਾਰਾ ਚੀਰਤਾ ਤਾਂ ਮੈਂ ਪਾਉਣ ਲੱਗੀ ਤੀ ਸਾਗ ਜਿਹੜਾ ਅੰਦਰ ਪਰਾਤ ਮਸ਼ੀਨ ਸਾਫ਼ ਕਰਕੇ ਸਾਰਾ ਇਕੱਠਾ ਕਰਕੇ ਪਾਉਣ ਲੱਗੀ ਸੀਗੀ ਵਿੱਚ। ਐਂਡ 'ਚ ਨਾ ਜਦ ਸਾਗ ਨਹੀਂ ਉਬਲਦਾ ਕਦੇ ਕਦੇ, ਮਤਲਬ ਸਾਗ ਜਦ ਆਪਾਂ ਨਾਲ ਦੀ ਨਾਲ ਚੀਰ ਕੇ ਪਾਉਂਦੇ ਹਾਂ, ਉਹ ਸਾਗ ਉਬਲਦਾ ਏ ਚੁੱਲ੍ਹੇ 'ਤੇ ਉਛਾਲਾਂ ਜਿਹੀਆਂ ਮਾਰਦਾ ਏ। ਉਹ ਇੱਕ ਉਛਾਲ ਐਡੀ ਆਈ ਕਿ ਆ ਕੇ ਨਾ ਮੇਰੇ ਪੈਰ 'ਤੇ ਵੱਜੀ, ਉਹ ਮੇਰੇ ਸਾਰੇ ਪੈਰ 'ਤੇ ਰਿੱਝਦਾ ਪਾਣੀ ਪੈ ਗਿਆ। ਉਹ ਤੋਂ ਬਾਅਦ ਪੈਰ ਬਸ 2-2.5 ਘੰਟਾ ਮੈਂ ਤੜਫੀ ਗਈ। ਮੇਰੇ ਪੈਰ ਹੁਣ ਉਂਗਲੀਆਂ 'ਤੇ ਮੇਰੇ ਛਾਲੇ ਹੋ ਗਏ ਪੈਰ 'ਤੇ ਵੀ। ਉਹ ਮੈਂ ਬਸ ਪਾਣੀ 'ਚ ਨਾ ਡਬੋ ਕੇ ਰੱਖਿਆ, ਕਾਫੀ ਚਿਰ ਡਬੋ ਕੇ ਰੱਖਿਆ, ਤਾਂ ਕਰਕੇ ਉਹ ਛਾਲੇ ਜ਼ਿਆਦਾ ਨਹੀਂ ਹੋਏ ਹੈਗੇ, ਹੁਣ ਘੱਟ ਹੋਏ ਹੈ, ਕਿਉਂਕਿ ਮੈਂ ਨਾਲ ਦੀ ਨਾਲ ਨਾ ਠੰਡੇ ਪਾਣੀ 'ਚ ਡਬੋ ਕੇ ਰੱਖਿਆ, 1.5 ਘੰਟਾ ਪੈਰ ਡਬੋ ਕੇ ਰੱਖਿਆ। ਇੱਕੋ ਲਖਤ ਛਾਲ ਜਿਹੀ ਮਾਰ ਕੇ ਨਾ ਪਾਣੀ ਸਾਰਾ ਮੇਰੇ ਰਿੱਝਦਾ ਰਿੱਝਦਾ ਮੇਰੇ ਪੈਰ 'ਤੇ ਗਿਰ ਗਿਆ। ਮੈਂ ਸਾਗ ਪਾਉਣ ਲੱਗੀ ਤੀ ਅਤੇ ਬਾਅਦ 'ਚ ਮੈਂ ਮਸ਼ੀਨ ਲਾਉਣੀ ਤੀ, ਤਾਂ ਕਰਕੇ ਫਿਰ ਉਹ ਕੱਪੜੇ ਵੀ ਵਿਚਾਲੇ ਰਹਿ ਗਏ, ਸਾਗ ਵੀ। ਚੱਲ ਫਿਰ ਮਤਲਬ 1.5-2 ਘੰਟਾ ਮੇਰੀ ਪੈਰ ਨੇ ਨਾਂਹ ਕਰਾਤੀ ਮੇਰੀ, ਐਡੀਆਂ ਕੁੱਕਾਂ ਵੱਜੀਆਂ ਮੇਰੇ ਤਾਂ ਮਾਰੀਆਂ। ਮੈਂ ਜਦ ਸਾਗ ਉਹ ਮੇਰੇ ਰਿੱਝਦਾ ਰਿੱਝਦਾ ਉੱਪਰ ਗਿਰ ਗਿਆ, ਐਡੀ ਕੂਕ ਵੱਜੀ ਮੇਰੇ ਤੋਂ ਵੀ ਸਾਰੇ ਆ ਗਏ ਤੇ ਭੱਜੇ ਭੱਜੇ ਵੀ ਕਿਆ ਹੋ ਗਿਆ ਪਤਾ ਨਹੀਂ। ਮਤਲਬ ਮੇਰੇ ਕਾਫੀ ਸਾਲ ਪਹਿਲਾਂ ਇੱਦਾਂ ਹੀ ਨਾ ਹੱਥ 'ਤੇ ਘੀ ਪਿਆ ਤਾ ਰਿੱਝਦਾ। ਅੱਜ ਮੇਰੇ 10-12 ਸਾਲ ਪਹਿਲਾਂ, 10 ਕੁ ਸਾਲ ਬਾਅਦ ਹੁਣ ਮੇਰੇ ਅੱਜ ਉਹੀ ਕੰਮ ਪੈਰ 'ਤੇ ਹੋ ਗਿਆ। ਹੁਣ ਮੇਰੇ 'ਤੇ ਬਿਲਕੁਲ ਵੀ ਚੱਪਲ ਨਹੀਂ ਪੈ ਰਹੀ ਆ, ਦਿਖਾਵਾਂ ਤੁਹਾਨੂੰ। ਆ ਤਾਂ ਨਾ ਘੱਟ ਹੋਇਆ ਏ, ਜੇ ਪਾਣੀ 'ਚ ਪੈਰ ਡਬੋ ਕੇ ਨਾ ਰੱਖਦੀ ਤਾਂ ਸ਼ਾਇਦ ਨਾ ਆਹ ਚੀਜ਼ ਇੰਨੀ ਛਾਲੇ ਨਾਲ ਭਰ ਜਾਂਦੀ, ਐਡਾ ਛਾਲਾ ਹੋ ਜਾਂਦਾ। ਚੱਪਲ ਨਹੀਂ ਹੁਣ ਪੈ ਰਹੀ, ਬਾਕੀ ਸਾਰੀਆਂ ਉਂਗਲੀਆਂ ਬਾਹਰ, ਇੱਕ ਗੁੱਠਾ ਦੇ ਕੇ ਰੱਖਦੀ ਆ। ਲੋ ਜੀ, ਸਾਗ ਗਿਆ ਰਿੱਝ। ਅੱਜ ਤਾਂ ਐਨ ਮਲਾਈ ਵਰਗਾ ਹੋਇਆ ਪਿਆ ਸਾਗ, ਕਿਉਂਕਿ ਸਾਗ ਥੋੜਾ ਬਣਾਉਣ ਕਰਨਾ ਵਧੀਆ ਰਿੱਝਿਆ ਐਨ, ਹਨਾ,
ਗੁਰੂ।
ਮਲਾਈ ਵਰਗਾ ਹੋ ਗਿਆ। ਹੁਣ ਮੈਂ ਇਹਨੂੰ ਖਾ ਕੇ ਦੇਖਦੀ ਆ, ਬਾਕੀ ਤਾਂ ਰੋਟੀ ਨਾਲੇ ਖਾਊਂਗੀ। ਖਾ ਕੇ ਦੇਖ ਲਈਏ, ਕਿਉਂਕਿ ਆਲਣ ਨਹੀਂ ਅੱਜ ਮੈਂ ਪਾਇਆ ਨਾ, ਅੱਗੇ ਹਮੇਸ਼ਾ ਹੀ ਮੈਂ ਪਾਉਂਦੀ ਹੁੰਦੀ ਆ।
ਪੈਰ ਮੱਚਣ ਕਰਕੇ ਨੀ ਤੈਂ ਪਾਇਆ ਅੱਜ।
ਹੋਰ ਚੱਪਲ ਨਹੀਂ ਪਾਈ ਜਾਂਦੀ ਬਾਰ ਬਾਰ, ਅੰਦਰ ਬਾਹਰ ਨਹੀਂ ਆਇਆ ਜਾਂਦਾ। ਪਰ ਸਾਗ ਸਵਾਦ ਆ, ਬਹੁਤ ਸਵਾਦ ਆ।
ਸਿਰਾ ਬਿਲਕੁਲ। ਇਹ ਨਹੀਂ ਮੇਰੇ ਹਟ ਰਿਹਾ ਤਾਂ ਰੋਣ ਲੱਗ ਗਿਆ ਵੀ ਮੈਂ ਵੀ ਨਾਲੇ ਜਾਊਂਗਾ। ਘਮੇਰੀ ਖਾ ਕੇ ਗਿਰਨ ਲੱਗਿਆ ਤਾਂ ਗੁੱਸਾ ਗੁੱਸਾ ਐਡਾ ਬੜਿਆ ਪਤਾ ਵੀ ਫਿਰ ਚੱਕਰ ਖਾ ਕੇ ਗਿਰਨ ਲੱਗਿਆ ਤਾਂ ਫਿਰ ਮੈਂ ਗੋਦੀ ਚੱਕ ਲਈ, ਮੈਂ ਕਿਹਾ ਚੱਲ ਤੂੰ ਮੇਰੇ ਨਾਲ ਆ ਦੇ ਕਿਵੇਂ ਨਿਕਲ ਰਿਹਾ ਹੁਣ ਬਾਹਰ। ਹੁਣੇ ਵਾਪਸ ਅੰਦਰ ਲੈ ਕੇ ਜਾਣਾ ਕਿਉਂਕਿ ਇਹ ਬੂਟ ਬੂਟ ਨਹੀਂ ਇਹਨੇ ਪਾਏ ਹੋਏ। ਚੱਲ ਹੁਣ ਆਪਾਂ ਅੰਦਰ ਚੱਲੀਏ, ਚੱਲੀਏ ਅੰਦਰ, ਫਿਰ ਰੋਟੀ ਖਾਣ ਆਵਾਂਗੇ ਆਪਾਂ ਰੋਟੀ। ਚਲੋ ਚਲੋ ਚੱਲੀਏ ਅੰਦਰ।
ਨਾਲੇ ਇਹਦੇ ਉਹ ਟੋਪੀ ਵੀ ਮਿੰਟ ਕੁ ਬਾਅਦ ਤਾਰ ਦਿੰਦਾ ਏ।
ਹੋਰ
ਆ ਗਿਆ।
ਕੱਪ ਉਹ ਆ ਗਿਆ ਦੁੱਧ ਵਾਲਾ ਦੋਜੀ ਹੈ।
ਦੋ ਕੈਨੀਆਂ ਤੇ ਬੈੜੀ ਦਾ ਦੁੱਧ ਪਿਆ।
ਬੋਲਣ ਲੱਗੀ ਤੀ ਮੈਂ।
ਨਾ ਮੁੰਡਾ ਆਂਦਾ ਟਾਈਮ ਤੋਂ ਤਾਂ।
ਹਾਂ,
ਕੀ ਕਹਿਣਾ ਏ?
ਕੈਨੀ ਚ ਛੋੜ 2 ਕਿਲੋ ਬੈੜੀ ਦਾ ਪਿਆ, ਦੂਆ ਚਾਰ ਹੈ ਵੀ ਤੇ ਭੁੱਲ ਗਿਆ ਮੈਂ ਭਰ
ਹੋਰ
ਹਨੇਰਾ ਹੋ ਗਿਆ।
ਮੈਨੂੰ ਦੱਸਿਆ
ਆ ਕਾਦੀ ਹੈ ਬਾਲਟੀ ਜੀ?
ਆਟਾ।
ਆਟਾ ਇਹਦਾ।
ਅੱਛਾ। ਹਾਏ ਹਾਏ,
ਅੱਜ ਸਾਡੀ ਬੜੀ ਨੂੰਹ ਲੰਗੜੀ ਹੋ ਗਈ।
ਆ ਦੇਖੋ, ਲੰਗੜੀ ਨਹੀਂ ਹੋਈ, ਪੈਰ ਚੱਪਲ ਨਹੀਂ ਪੈਂਦੀ, ਉਹ ਚੱਪਲ ਵਿੰਗੀ ਪੈਂਦੀ ਆ। ਉਹ ਤਾਂ ਪੈਰ ਤਾਂ ਲੱਤ ਤਾਂ ਸਿੱਧੀ ਤੁਰਦੀ ਆ, ਫਿਰ ਜਦ ਚੱਪਲ ਵਿੰਗੀ ਟੇਢੀ ਹੁੰਦੀ ਆ, ਉਹ ਲੱਤ ਵੀ ਵਿੰਗੀ ਟੇਢੀ ਹੁੰਦੀ।
ਭਾਰਤੀ ਦਾ ਹੈਗਾ ਹੈ।
ਹੈਗਾ।
ਹਾਂ,
ਨਾ ਹੈਗਾ। ਯੂਵੀ ਦਾ ਟਾਈਮ ਵੀ ਹੋ ਗਿਆ ਹੋਣਾ।
ਨਾ ਹਾਲੇ ਤਾਂ 4 5:40 ਹੋਏ ਨੇ।
5:45 ਹੋਏ ਨੇ।
ਮੈਂ ਦੇਖ ਕੇ ਫੋਨ ਤੇ ਦੇਖਿਆ ਮੈਂ ਹੁਣ।
5:45 ਨਾ ਹੋ ਤਾਂ ਗਏ ਵੀ, ਮਤਲਬ ਆਹ ਟਾਈਮ ਯੂਵੀ ਦੇ 5:45 ਵਜੇ ਕਿਹਾ ਤਾਂ।
ਆ ਦੇਖ, ਉਹ ਦੇਖ ਲੈ ਕਿਵੇਂ ਪਿਆ ਬੈੱਡ ਤੇ।
ਗਾਣੇ ਲਾ ਕੇ ਤਾਂ ਉਹਨੂੰ ਚਾਹੇ ਸਾਰਾ ਦਿਨ ਪਾ ਕੇ ਰੱਖ।
ਬਸ
ਸਿਆਲ ਸਿਆਲ ਬਚਾਉਣ ਦਾ ਉਹਨੂੰ ਆਹੀ ਤਰੀਕਾ ਹੈ, ਗਾਣੇ ਲਾ ਕੇ ਦੇ ਦੋ, ਗਾਣੇ ਲੈ ਕੇ ਦੇ ਦੋ ਬਸ।
ਉਹਨੂੰ ਵੀ ਖਵਾ ਦੂੰਗੀ। ਹੈ।
ਮੈਂ ਕਿਹਾ ਸਿਆਲ ਸਿਆਲ ਉਹਨੂੰ ਸਿਆਲ ਚ ਠੰਡ ਤੋਂ ਬਚਾਉਣ ਦਾ ਤਰੀਕਾ ਆਹੀ ਹੈ।
ਬਾਅਦ ਦਿਨ ਦਿਨ ਚ ਧੁੱਪ ਨਿਕਲਦੀ, ਦਿਨ ਦਿਨ ਬਾਹਰ ਖੇਡੀ ਜਾਂਦਾ।
ਬਸ ਇਹਨੂੰ ਐ ਵੀ ਉੱਥੇ ਹੀ ਬੈਠਾ ਰਹਾ ਬੈੱਡਾਂ ਦੇਖਿਆ, ਐ ਝਾਕੀ ਜਾਊਗਾ ਬੈੱਡ ਤੇ ਬੈਠਾ।
ਦਿਨ ਚ ਕਿਹੜਾ ਆਪਣਾ
ਹਾਂ, ਕੰਬਲ ਚ ਪੈ ਜਾਂਦਾ ਬਸ ਆਰਾਮ ਨਾਲ, ਮੇਰੇ ਨਾਲ ਚੀਮੜ ਕੇ ਪੈ ਜਾਂਦਾ।
ਆਹੀ ਟਾਈਮ ਦੇਖਦਾ ਉਹ ਨੀ ਇਹਨੂੰ ਲਾਂਦੀ। ਆਹੀ ਟਾਈਮ ਮੈਂ ਦੇਖਦਾ ਏ, ਉਹ ਨੀ ਮੈਨੂੰ ਲਾਂਦੀ ਸਾਰਾ ਦਿਨ ਹੁਣ।
ਕਿਧਰੇ ਨੀ, ਉਹ ਹੋਰ ਕਿਧਰੇ ਪਾਸੇ ਨੀ ਝਾਕਦਾ। ਟੀਵੀ ਕਿੰਨੀ ਝਾਕੀ ਜਾ, ਚਾਹੇ ਬੁਲਾਈ ਵੀ ਜਾ,
ਨਾ ਟੀਵੀ ਕਿੰਨੀ ਦੇਖੀ ਜਾਂਦਾ ਏ। ਹੋਰ ਹਾਂ,
ਧੁੰਦਾਂ ਚ ਔਖਾ ਹੋਊਗਾ।
ਚਾਹੇ ਬੁਲਾਈ ਵੀ ਜਾ।
ਵਿੱਚ ਬਿਠਾ ਕੇ ਰੱਖਾਂਗੇ, ਟੀਵੀ ਲਾ ਕੇ ਬਿਠਾ ਦਿਆ ਕਰਾਂਗੇ।
ਹਾਂ, ਬਾਈ ਟੀਵੀ ਵੀ ਖਰਾਬ ਕਰਦਾ।
ਹੋਰ ਅੱਜ ਸਾਗ ਬਹੁਤ ਸਵਾਦ ਬਣਿਆ, ਮੈਂ ਖਾਇਆ।
ਹਾਂ,
ਅੱਜ ਮਿਰਚਾਂ ਕੁੱਟ ਕੇ ਪਾਈਆਂ ਨੇ।
ਕਰਾ ਏ।
ਘੁੱਟ ਵੀ ਗਿਆ ਐਨ ਮਲਾਈ ਵਰਗਾ ਹੋ ਗਿਆ। ਥੋੜਾ ਹੀ ਇੰਨਾ ਕੁ ਹੀ ਸਾਗ ਠੀਕ ਹੈ, ਇੰਨਾ ਕੁ ਹੀ ਬਣਾਇਆ ਕਰੋ।
ਮੰਮੀ ਨੇ ਉੱਪਰ ਬਹੁਤ ਘੋਟਿਆ, ਉੱਪਰ ਵੀ ਬਹੁਤ ਘੋਟਿਆ ਮੰਮੀ ਨੇ ਅੱਜ।
ਹੈ ਫਿਰ ਇੰਨਾ ਕੁ ਹੀ ਸਾਗ।
ਹੂੰ। ਜਿਵੇਂ ਇੱਕ ਦਿਨ ਤੁਸੀਂ ਪਤਾ ਨੀ ਕਿੱਥੇ ਗਏ ਹੋਏ ਤੇ ਉਦਣ ਉੱਪਰ ਘੋਟਿਆ ਤਾਂ ਉਦਣ ਵੀ ਐਨ ਮਲਾਈ ਵਰਗਾ ਹੋ ਗਿਆ ਤਾਂ।
ਹੋਰ ਉਦਣ ਮੈਂ ਬਖਸ਼ੀਅਰ ਖਾ ਕੇ ਆਈ ਆ, ਜਿਹੜਾ ਰਾਣੀ ਮਾਸੀ ਦਾ ਸਾਗ, ਉਹ ਉੱਪਰੇ ਘੋਟਿਆ ਵਾ ਤਾ ਇੰਨਾ ਸਵਾਦ।
ਹਾਂ ਹਾਂ, ਅੱਜ ਮੰਮੀ ਨੇ ਉੱਪਰ ਘੋਟਿਆ।
ਮੈਂ ਕਿਹਾ ਮਸ਼ੀਨ ਕਈ ਹੈ, ਕਹਿੰਦੀ ਸਾਡੇ ਮਸ਼ੀਨ ਨਹੀਂ ਲਾਈ ਇਸ ਤਾਂ।
ਮੈਂ ਉੱਪਰੇ ਘੋਟਿਆ ਤੇ
ਹੋਰ ਉਹ
ਉੱਪਰ ਘੋਟਿਆ ਮਸ਼ੀਨ ਮੈਂ ਮਾੜੀ ਜਿਹੀ ਚਲਾਈ ਆ।
ਤੂੰ ਪਾਉਣੇ
ਸਵੇਰ ਤੋਂ ਧਰ ਦਿੰਦੇ ਨੇ ਨਾ।
ਸਵੇਰ ਦੇ ਨੀ, ਆਪਾਂ ਤਾਂ 1 ਵਜੇ 4
ਮਸ਼ੀਨ ਮੈਂ ਥੋੜੀ ਜਿਹੀ ਚਲਾਈ ਆ।
ਹਾਂ
4:30 ਵਜੇ ਸਾਗ ਘੋਟਤਾ।
ਮਸ਼ੀਨ ਮੈਂ ਥੋੜੀ ਜਿਹੀ ਚਲਾਈ ਆ।
ਹੈ,
ਮੈਂ ਤਾਂ ਉੱਪਰੇ ਘੋਟਤਾ।
ਮੰਮੀ ਨੇ ਉੱਪਰ ਖਾਸਾ ਘੋਟਤਾ।
ਫਿਰ ਵਧੀਆ ਰਿੱਝ ਗਿਆ।
ਜਿਵੇਂ ਉਦਣ ਪਤਾ ਤੁਸੀਂ ਬਖਸ਼ੀ ਵਾਲੇ ਰਾਤ ਲਾ ਕੇ ਆਏ ਤੇ ਉਦਣ ਬਣਾਇਆ ਤਾਂ ਸੀ ਸਾਗ, ਉਦਣ ਵੀ ਮੰਮੀ ਨੇ ਉੱਪਰ ਘੋਟਿਆ ਤਾਂ ਐਨ
ਹਾਂ ਹਾਂ
ਮੈਂ
ਘੁਲ ਗਿਆ ਤਾਂ।
ਹੈ
ਤੂੰ ਪਾਉਣੇ ਡੰਡੀ ਕਾ ਲਾਲਣ,
ਹੈ।
ਮੰਮੀ ਦੂਜੇ ਲੜ ਪਾਉਂਦੀ ਆ, ਗੋਲ ਵਾਲੇ ਨਾਲ ਪਾਉਂਦੀ ਆ।
ਮੈਂ ਤਾਂ ਐ ਪਾਉਣੀ ਆ।
ਫਿਰ ਤੁਸੀਂ ਉਹ ਪਾ ਦਿਆ ਕਰੋ।
ਮੈਂ ਪਾ ਦਿਆ ਕਰੂੰਗੀ।
ਹੋਰ
ਮੈਂ ਤਾਂ ਐ ਘੋਟਦੀ ਦੋ ਲਟ
ਫਿਰ ਉਹ ਤੁਸੀਂ ਉਹ ਘੁੱਟ ਦਿਆ ਕਰੋ।
ਉਹ ਉੱਪਰ ਛਿੱਟੇ ਪੈਂਦੇ ਨੇ
ਹੈ
ਕੀ ਨਾਲੇ ਘੋਟਦੀ ਆ ਸਾਗ।
ਮੰਮੀ ਦੇ ਤਾਂ।
ਉਹਦੇ ਸਾਡੇ ਤਾਂ ਉਹੀ ਪਾਸੇ ਨਾ ਉਹੀ ਨਾਲ ਚੱਲਦਾ ਏ ਸਾਡੇ ਤਾਂ ਸੀ ਉਹਨੇ ਵੀ।
ਹੁਣ ਫਿਰ ਹੱਥਾਂ ਨਾਲ, ਫਿਰ ਤਾਂ ਹੱਥਾਂ ਨਾਲ।
ਮੇਰੀ ਮੰਮੀ ਵੀ ਸਾਗ ਜ਼ਿਆਦਾਤਰ ਇਹੀਓ ਘੋਟਦੀ ਆ, ਮਸ਼ੀਨ ਬਹੁਤ ਘੱਟ ਲਾਉਂਦੀ ਆ।
ਜੇ ਰਿੱਝਿਆ ਵਾ ਹੋਵੇ ਨਾ, ਫਿਰ ਤਾਂ ਅੱਧਾ ਘੰਟਾ ਲੱਗਦਾ ਘੋਟਣ ਨੂੰ, ਸਮਾਰ ਕੇ ਘੋਟੀ ਜਾਂਦਾ ਫਿਰ ਬੈਠਾ ਅਗਲਾ।
ਫਿਰ ਘੋਟੇ ਕੌਣ? ਇੱਕ ਦੂਏ ਦੇ ਮੂੰਹਾਂ ਕਿਹਨੂੰ ਦੇਖਦੇ ਨੇ ਫਿਰ।
ਮੈਂ ਘੋਟਦੀ।
ਹੁਣ ਤੁਸੀਂ ਘੁੱਟ ਦਿਆ ਕਰੋ।
ਐਨ ਘੋਟ ਘੋਟ।
ਪਹਿਲਾਂ ਬੀਬੀ ਦਾ ਘੁੱਟ ਦਿੰਦੀ ਤੀ,
ਬੀਬੀ ਨੂੰ ਸਾਹ ਚੜ ਜਾਂਦਾ ਹੁਣ।
ਹੁਣ ਕਿੱਥੇ ਘੁੱਟ ਹੁੰਦਾ ਤੇ ਫਿਰ ਮਸ਼ੀਨੇ ਦੱਬ ਲਈ ਬਸ।
ਮਸ਼ੀਨ ਵਾਲੇ ਨਾਲ ਸਵਾਦ ਨੀ ਲੱਗਦਾ ਨਾ।
ਮਸ਼ੀਨ ਵਾਲਾ ਨੀ ਸਵਾਦ ਲੱਗਦਾ, ਹੱਥਾਂ ਵਾਲੇ ਦਾ ਸਵਾਦ ਹੋਰ ਆ। ਇਹ ਆ ਗਿਆ ਬੱਬੂ, ਆ ਗਿਆ। ਉਹ ਦੇਖੋ ਭੱਜਿਆ ਆ ਰਿਹਾ, ਉਹ ਦੇਖੋ, ਉਹ ਦੇਖੋ ਭੱਜਿਆ ਆ ਰਿਹਾ, ਆਹ ਦੇਖੋ। ਬੱਬੂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ। ਹੁਣ ਆਪਾਂ ਵੀਡੀਓ the and ਕਰਨਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਦੇ। ਐਦਾਂ ਦੇਖੀ, ਬਾਏ ਕਰਦੇ ਚੰਗਾ, ਬਾਏ ਕਹੀਂ, ਬਾਏ ਤਾਂ ਕਰ ਜਾ। ਉਹ ਲੈ, ਉਹ ਗਿਰ ਗਿਆ, ਉਹ ਰੁੜ ਲੈ, ਰੁੜਨੇ ਲੱਗ ਗਿਆ। ਨਿਆਣਾ ਬਣ ਗਿਆ ਇਹ ਜਵਾਕ। ਲੋ ਜੀ, ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ। ਰੋਟੀ ਸਾਰਿਆਂ ਨੇ ਖਾ ਲਈ, ਸਾਰਿਆਂ ਨੇ ਖਾ ਲਈ। ਬਸ ਭਾਂਡੇ ਭੁੰਡੇ ਮੈਂ ਸਾਫ਼ ਕਰਤੇ, ਰਸੋਈ ਵੀ ਸਾਫ਼ ਕਰੀ ਆਈ। ਸਾਰਾ ਜਿਹੜਾ ਰਾਤ ਨੂੰ ਆਪਣਾ ਕੰਮ ਨਿਬੇੜ ਕੇ ਆਪਾਂ ਪੈਂਦੇ ਆ ਹਨਾ, ਬੈੱਡ ਤੇ ਬਹਿ ਜਾਂਦੇ ਆ ਕੇ ਵੀ, ਸਾਰਾ ਕੰਮ ਉਹ ਕਰਿਆ ਹੀ ਮੈਂ। ਤੇ ਬਾਕੀ ਕੱਲ੍ਹ ਨੂੰ ਤਾਂ ਯੂਵੀ ਨੂੰ ਸਕੂਲ ਦੀ ਛੁੱਟੀ ਹੈ। ਕੱਲ੍ਹ ਨੂੰ ਅਸੀਂ ਬਣਾਵਾਂਗੇ ਮੇਥੇ ਵਾਲੀਆਂ ਰੋਟੀਆਂ, ਤੇ ਮੇਥੇ ਵਾਲੀਆਂ ਰੋਟੀਆਂ ਤੁਸੀਂ ਜ਼ਰੂਰ ਦੇਖਿਓ, ਸਕਿੱਪ ਨਾ ਕਰਿਓ, ਕੋਈ ਨਾ ਛੱਡਿਓ ਹੈ ਨਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਹਨਤ ਵੀ ਬਹੁਤ ਹੈ ਇਸ ਕੰਮ 'ਚ, ਇਹ ਨਹੀਂ ਹੈਗਾ ਨਾ ਵੀ ਕਈ ਸਮਝਦੇ ਨੇ ਵੀ ਮਤਲਬ ਮਿਹਨਤ ਨਹੀਂ, ਮਿਹਨਤ ਬਹੁਤ ਹੈ ਇਸ ਕੰਮ 'ਚ। ਤੇ ਮੈਂ ਅੱਜ ਮੈਂ ਪਿਛਲੀ ਵੀਡੀਓ ਦੇ ਹੁਣ ਇਹ ਤੋਂ ਜਿਹੜੀ ਪਹਿਲਾਂ ਵੀਡੀਓ ਪਾਈ ਸੀਗੀ, ਮੈਂ ਉਹਦੇ ਕੋਸ਼ਿਸ਼ ਕੀਤੀ ਹੈ, ਮੈਂ ਕਮੈਂਟਾਂ ਦੇ ਰਿਪਲਾਈ ਨਾਲ ਦੀ ਨਾਲ ਦਿੱਤੇ ਨੇ, ਤੇ ਸਾਰਿਆਂ ਨੇ ਮੈਨੂੰ 10,000 ਕੇ ਸਬਸਕ੍ਰਾਈਬਰ ਦੀ ਵਧਾਈ ਦਿੱਤੀ ਹੈ। ਇਹ ਸਭ ਮੇਰੇ ਵਜ੍ਹਾ ਤੋਂ ਨਹੀਂ, ਤੁਹਾਡੀ ਵਜ੍ਹਾ ਤੋਂ ਹੀ ਹੋ ਰਿਹਾ ਇਹ। ਮਤਲਬ ਜੋ ਜੋ ਅੱਗੇ ਵਧਣਾ ਹੈ ਨਾ, ਜੋ ਕੰਮ ਮੇਰਾ ਅੱਗੇ ਵੱਧਦਾ ਜਾਊਗਾ, ਮੇਰਾ ਵੀ ਕੰਮ ਵੱਧਦਾ ਜਾਊਗਾ ਹੈ ਨਾ, ਤੁਸੀਂ ਵੀ ਨਾਲ ਹੋਰ ਅੱਗੇ ਅੱਗੇ ਜੁੜਦੇ ਜਾਓਗੇ ਹੈ ਨਾ, ਫੈਮਿਲੀ ਵੱਡੀ ਹੁੰਦੀ ਜਾਊਗੀ। ਇਹ ਜਿਹੜਾ ਇਹ ਤੁਹਾਡੇ ਕਰਕੇ ਹੀ ਹੁੰਦਾ ਏ। ਇਹ 'ਚ ਸਾਡਾ ਇਹ ਇੰਨਾ ਰੋਲ ਨਹੀਂ ਹੁੰਦਾ ਜਿੰਨਾ ਮਤਲਬ ਤੁਹਾਨੂੰ ਦੇਖ ਕੇ ਹੌਸਲਾ ਵੱਧਦਾ ਏ। ਤੁਸੀਂ ਅੱਗੇ ਫੈਮਿਲੀ ਵੱਧਦੀ ਜਾਂਦੀ ਹੈ ਜਦ ਹੌਸਲਾ ਵੀ ਵੱਧਦਾ ਜਾਂਦਾ ਏ, ਉਵੇਂ ਹੀ ਮੇਰਾ ਹੌਸਲਾ ਵੱਧਦਾ ਜਾ ਰਿਹਾ ਏ। ਤਾਂ ਜਿਵੇਂ ਤੁਸੀਂ ਮੈਨੂੰ 10,000 ਸਬਸਕ੍ਰਾਈਬਰ ਦੀ ਸਾਰਿਆਂ ਨੇ ਵਧਾਈ ਦਿੱਤੀ, ਸਾਰਿਆਂ ਦਾ ਦਿਲ ਤੋਂ ਬਹੁਤ ਜ਼ਿਆਦਾ ਧੰਨਵਾਦ ਸਬਸਕ੍ਰਾਈਬ ਕਰਨ ਲਈ, ਇੱਥੇ ਤੱਕ ਪਹੁੰਚਾਉਣ ਲਈ। ਤੇ ਹੁਣ ਬਸ ਤੁਸੀਂ ਐਦਾਂ ਹੀ ਵਲੋਗਾਂ ਨੂੰ ਸਾਰਿਆਂ ਨੂੰ ਪਸੰਦ ਕਰਦੇ ਰਹੋ, ਲਾਈਕ ਜ਼ਰੂਰ ਕਰਦੇ ਰਹੋ, ਕਮੈਂਟ ਇੱਦਾਂ ਹੀ ਕਰਦੇ ਰਹੋ। ਕਮੈਂਟ ਤੁਹਾਡੇ ਮੈਂ ਪੜ੍ਹਦੀ ਜ਼ਰੂਰ ਹੈ, ਪਰ ਕਿਸੇ ਕਿਸੇ ਵੀਡੀਓ ਦੇ ਟਾਈਮ ਨਹੀਂ ਮਿਲਦਾ, ਨਹੀਂ ਦੇ ਪਾਉਂਦੀ, ਪਰ ਪਿਛਲੇ ਵੀਡੀਓ ਦੇ ਕੋਸ਼ਿਸ਼ ਕੀਤੀ ਹੈ ਵੀ ਨਾਲ ਦੀ ਨਾਲ ਸਾਰਿਆਂ ਦੇ ਦੇਵਾਂ। ਇਹ ਬਸ ਐਦਾਂ ਹੀ ਫੈਮਿਲੀ ਨਾਲ ਅੱਗੇ ਵਧਾਉਂਦੇ ਰਹੋ, ਐਦਾਂ ਹੀ ਬਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਰਹੋ ਤਾਂ ਕਿ ਜਲਦੀ ਤੋਂ ਜਲਦੀ 10 ਤੇ ਅੱਗੇ 20,000 ਦੀ ਫੈਮਿਲੀ ਹੋ ਜੇ ਤੇ ਫੈਮਿਲੀ ਵੱਧਦੀ ਜਾਵੇ, ਵੱਧਦੀ ਜਾਵੇ। ਹੁਣ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਧੀਆ ਜਿਹੇ ਵਲੌਗ 'ਚ। ਇੱਧਰ ਬੈਠੀ ਆ ਬੀਬੀ, ਜਾਣ ਤੇ ਪਹਿਲਾਂ ਬੀਬੀ ਨੂੰ ਵੀ ਦੇਖੋ।
ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ।